RozanaSpokesman ਦੇਖ ਰਹੇ ਹੋ। ਦੁਖਦਾਈ ਖਬਰ ਸਾਹਮਣੇ ਆ ਰਹੀ ਹੈ। ਹੁਸ਼ਿਆਰਪੁਰ ਦੇ ਵਿੱਚ ਭਿਆਨਕ ਸੜਕ ਹਾਦਸਾ ਵਾਪਰ ਗਿਆ ਹੈ ਔਰ ਇਸ ਸੜਕ ਹਾਦਸੇ ਦੌਰਾਨ ਪਤੀ ਪਤਨੀ ਦੀ ਮੌਤ ਹੋ ਗਈ ਹੈ ਔਰ ਉਹਨਾਂ ਦਾ ਜਿਹੜਾ ਮਾਸੂਮ ਬੱਚਾ ਹੈ ਉਹ ਜ਼ਖਮੀ ਹੋਇਆ ਹੈ, ਉਸ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਹੈ। ਜਾਣਕਾਰੀ ਮੁਤਾਬਕ ਦੱਸ ਦਈਏ, ਸਕੂਟਰ ਤੇ ਪਤੀ ਪਤਨੀ ਆਪਣੇ ਬੱਚੇ ਦੇ ਨਾਲ ਸਵਾਰ ਸੀ ਔਰ ਇੱਕ ਅਣਪਛਾਤਾ ਟਰੱਕ ਜਿਹੜਾ ਹੈ ਉਹ ਟੱਕਰ ਮਾਰ ਜਾਂਦਾ ਹੈ ਔਰ ਇਸ ਹਾਦਸੇ ਦੌਰਾਨ ਜੋੜੇ ਦੀ ਮੌਤ ਹੋ ਗਈ ਹੈ। ਹਾਲਾਂਕਿ ਅ, ਟੱਕਰ 'ਚ ਬੱਚਾ ਜਿਹੜਾ ਹੈ ਜ਼ਖਮੀ ਹੋਇਆ ਔਰ ਉਸ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਹੈ। ਤਾਂ ਜਾਣਕਾਰੀ ਦੇ ਮੁਤਾਬਕ ਤੁਹਾਡੇ ਨਾਲ ਇਹ ਜਾਣਕਾਰੀ ਸਾਂਝੀ ਕਰ ਦਈਏ, ਮ੍ਰਿਤਕਾਂ ਦੀ ਪਛਾਣ ਰਾਕੇਸ਼ ਕੁਮਾਰ ਅਤੇ ਅੰਜੂ ਬਾਲਾ ਵਜੋਂ ਹੋਈ ਹੈ। ਦੋਵੇਂ ਪਤੀ ਪਤਨੀ ਸਨ ਅਤੇ ਮੁਕੇਰੀਆ ਦੇ ਪਿੰਡ ਭੱਟੀਆਂ ਰਾਜਪੂਤਾ ਦੇ ਰਹਿਣ ਵਾਲੇ ਸਨ। ਔਰ ਇਹ ਵੀ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰ ਦਈਏ ਕਿ ਪਠਾਨਕੋਟ ਸਥਿਤ ਵਿਅਕਤੀ ਆਪਣੇ ਪਤਨੀ ਤੇ ਬੱਚੇ ਸਣੇ ਸਹੁਰੇ ਘਰ ਗਿਆ ਸੀ ਔਰ ਵਾਪਸ ਮੁੜਦੇ ਹੋਏ ਮੁਕੇਰੀਆ ਨੇੜੇ ਪਿੰਡ ਮਾਸ਼ਾਪੁਰ ਅ, ਨੇੜੇ ਜਦੋਂ ਇਹ ਪਹੁੰਚਦੇ ਨੇ ਸਕੂਟਰ ਤੇ ਸਵਾਰ ਹੋ ਕੇ, ਤਾਂ ਇੱਕ ਅਣਪਛਾਤਾ ਟਰੱਕ ਜਿਹੜਾ ਹੈ ਟੱਕਰ ਮਾਰ ਦਿੰਦਾ ਹੈ ਔਰ ਇਸ ਹਾਦਸੇ ਦੌਰਾਨ ਜੋੜੇ ਦੀ ਮੌਤ ਹੋ ਗਈ ਹੈ। ਤਾਂ ਮੰਦਭਾਗੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਹੁਸ਼ਿਆਰਪੁਰ ਦੇ ਵਿੱਚ ਇਹ ਭਿਆਨਕ ਸੜਕ ਹਾਦਸਾ ਵਾਪਰ ਗਿਆ ਹੈ। ਸਕੂਟਰ ਤੇ ਪਤੀ ਪਤਨੀ ਆਪਣੇ ਬੱਚੇ ਸਣੇ ਸਵਾਰ ਸੀ ਔਰ ਦੱਸ ਦਈਏ ਇਸ ਸੜਕ ਹਾਦਸੇ ਦੌਰਾਨ ਪਤੀ ਪਤਨੀ ਦੀ ਮੌਤ ਹੋਈ ਹੈ, ਜੋੜੇ ਦੀ ਮੌਤ ਹੋਈ ਹੈ। ਹਾਲਾਂਕਿ ਟੱਕਰ ਦੇ ਵਿੱਚ ਇਸ ਹਾਦਸੇ ਦੇ ਦੌਰਾਨ ਬੱਚਾ ਜਿਹੜਾ ਗੰਭੀਰ ਜ਼ਖਮੀ ਹੋਇਆ ਹੈ, ਜਿਸ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਹੈ। ਤਾਂ ਇਹ ਹਾਦਸੇ ਦੀਆਂ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਔਰ ਇਸ ਦੇ ਨਾਲ ਅ, ਜਿਹੜੇ ਮ੍ਰਿਤਕ ਨੇ ਦੋਵੇਂ ਜਣੇ, ਉਹਨਾਂ ਦੀਆਂ ਅ, ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। ਮੁਕੇਰੀਆ ਪਠਾਨਕੋਟ ਹਾਈਵੇ ਤੇ ਇਹ ਭਿਆਨਕ ਸੜਕ ਹਾਦਸਾ ਵਾਪਰਿਆ ਔਰ ਇਸ ਹਾਦਸੇ ਤੋਂ ਬਾਅਦ ਰਾਹਗੀਰ ਵੀ ਇਕੱਠੇ ਹੋਏ। ਪੁਲਿਸ ਨੂੰ ਇਸ ਦੀ ਇਤਲਾਹ ਦਿੱਤੀ ਗਈ, ਐਂਬੂਲੈਂਸ ਨੂੰ ਬੁਲਾਇਆ ਗਿਆ ਔਰ ਐਂਬੂਲੈਂਸ ਦੀ ਮਦਦ ਦੇ ਨਾਲ ਜ਼ਖਮੀ ਮਾਸੂਮ ਨੂੰ ਜਿਹੜਾ ਹੈ ਉਹ ਹਸਪਤਾਲ ਪਹੁੰਚਾਇਆ ਗਿਆ। ਤਾਂ ਮੌਕੇ ਦੀਆਂ ਇਹ ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ। ਭਿਆਨਕ ਸੜਕ ਹਾਦਸਾ ਵਾਪਰਿਆ ਔਰ ਇਸ ਭਿਆਨਕ ਸੜਕ ਹਾਦਸੇ ਦੌਰਾਨ ਪਤੀ ਪਤਨੀ ਦੀ ਮੌਤ ਹੋਈ ਹੈ। ਤਾਂ ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ।
ਮੈਂ ਜੀ ਇੱਥੇ ਬਾਬੇ ਦੇ ਸੈਰ ਕਰਦਾ ਪਿਆ ਸੀ ਜੀ, ਤਾਂ ਮੈਂ ਸੈਰ ਕਰਕੇ ਉੱਥੇ ਮੈਂ ਕਿਹਾ ਚਲੋ ਜਰਾ ਬਹਿ ਲੈਂਦੇ ਹਾਂ। ਬੈਠਾ ਤਾਂ ਉਨੀ ਦੇਰ ਨੂੰ ਕੀ ਹੋਇਆ, ਖੜਖੜ ਦੀ ਆਵਾਜ਼ ਆਈ, ਤਾਂ ਮੈਂ ਦੌੜ ਕੇ ਤਾਂ ਰੋਡ ਤੇ ਪਹੁੰਚਿਆ। ਜੋ ਦੇਖਿਆ ਤਾਂ ਅੱਗੇ ਐਕਸੀਡੈਂਟ ਹੋਇਆ ਹੈਗਾ। ਇੱਕ ਜਨਾਨੀ ਤੇ ਬੰਦਾ, ਦੋਨਾਂ ਦੀ ਡੈਥ ਹੋ ਗਈ ਹੈ, ਤਾਂ ਬੱਚੇ ਨੂੰ ਅਸੀਂ ਫਿਰ ਮੌਕੇ ਤੋਂ ਚੱਕ ਕੇ ਹਸਪੀਟਲ ਪਹੁੰਚਾ ਕੇ ਆਏ ਹਾਂ। ਇਹ ਟਰੱਕ ਨਾਲ ਹੋਇਆ ਜੀ। ਇਹ ਐਕਟਿਵਾ ਤੇ ਹੈਗੇ ਤੇ ਇਹ ਆ ਰਹੇ ਸੀ ਪਠਾਨਕੋਟ ਵੱਲੋਂ ਤੇ ਟਰੱਕ ਵੀ ਪਠਾਨਕੋਟ ਵੱਲੋਂ ਆ ਰਿਹਾ ਸੀ ਜੀ। ਨਹੀਂ, ਟਰੱਕ ਨਹੀਂ ਜੀ ਰੁਕਿਆ। ਹਾਂਜੀ, ਟਰੱਕ ਦੌੜ ਗਿਆ ਜੀ, ਟਰੱਕ ਵਾਲਾ ਦੌੜ ਗਿਆ।
ਇਹ ਇਸ ਹਾਦਸੇ ਵਿੱਚ ਜੀ ਪਹਿਲਾਂ ਤਾਂ ਸਾਡੇ ਐਸਐਚਓ ਸਾਹਿਬ, ਸਾਡੇ ਡੀਐਸਪੀ ਸਾਹਿਬ ਦੇ ਦਿਸ਼ਾ ਨਿ- ਨਿਰਦੇਸ਼ਾਂ ਅਨੁਸਾਰ ਅਸੀਂ ਇੱਥੇ ਆਏ ਹਾਂ। ਸਵੇਰੇ ਸਾਨੂੰ ਪਤਾ ਲੱਗਾ ਸੀਗਾ, ਫੋਨ ਆਇਆ ਸੀਗਾ ਜੀ, ਤੇ ਅਸੀਂ ਮੌਕੇ ਤੇ ਆਏ ਹਾਂ। ਮੌਕੇ ਤੇ ਸਾਨੂੰ ਦੋ ਡੈੱਡ ਬੋਡੀਜ਼ ਜਿਹੜੀਆਂ ਆ ਉਹ ਮਿਲੀਆਂ ਆ। ਇੱਕ ਸਕੂਟੀ ਤੇ ਸਵਾਰ ਸੀਗੇ, ਇੱਕ ਬੱਚਾ ਸੀਗਾ ਚਾਰ ਸਾਲ ਦਾ ਤੇ ਇੱਕ ਹਸਬੈਂਡ ਵਾਈਫ ਸੀਗੇ, ਜਿਨ੍ਹਾਂ ਵਿੱਚ ਵਾਈਫ ਦਾ ਨਾਮ ਮੰਜੂ ਬਾਲਾ ਤੇ ਵਾਈਫ ਆਫ ਰਕੇਸ਼ ਕੁਮਾਰ। ਇਹ ਜੀ ਭੱਟੀਆਂ ਦੇ ਰਹਿਣ ਵਾਲੇ ਹੈਗੇ ਆ ਤੇ ਇਹ ਆਪਣੇ ਸਹੁਰਿਆਂ ਦੇ ਗਏ ਹੋਏ ਸੀਗੇ ਪਠਾਨਕੋਟ ਤੇ ਉੱਥੋਂ ਆ ਰਹੇ ਸੀਗੇ ਸਵੇਰ ਵਾਪਸ, ਤੇ ਰਸਤੇ ਵਿੱਚ ਮਸ਼ਾਹਪੁਰ ਮੋੜ ਦੇ ਨੇੜੇ ਹਾਦਸਾ ਵਾਪਰਿਆ, ਜਿਹਦੇ ਵਿੱਚ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਤੋਂ ਇਹ ਜਿਹੜੇ ਸਾਡੇ ਸਕਿਡ ਮਾਰਕਸ ਵਗੈਰਾ ਹੈਗੇ, ਉਹ ਤੋਂ ਇਹ ਪਤਾ ਲੱਗਦਾ ਹੈ ਕਿ ਇੱਕ ਟਿੱਪਰ ਸੀਗਾ ਜੀ ਜਿਹਦੇ ਨਾਲ ਇਹਨਾਂ ਦਾ ਐਕਸੀਡੈਂਟ ਹੋਇਆ, ਤੇ ਜਿਹੜਾ ਕਿ ਮੌਕੇ ਤੇ ਹੀ ਆਇਡੈਂਟੀਫਾਈ ਕਰਨ ਵਾਸਤੇ ਸੀਸੀਟੀਵੀ ਫੁਟੇਜ ਫੋਲ ਰਹੇ ਹਾਂ ਤੇ ਛੇਤੀ ਹੀ ਜਿਹੜਾ ਹੈਗਾ ਸੀਸੀਟੀਵੀ ਫੁਟੇਜ ਤੋਂ ਆਇਡੈਂਟੀਫਾਈ ਕਰਕੇ ਟਰੱਕ ਨੂੰ ਰਾਉਂਡ ਅਪ ਕੀਤਾ ਜਾਊਗਾ ਜੀ।